ਚੰਨੀ ਜਿਹਾ ਮੈਂ ਹੈਰਾਨ ਆ, ਤੇ ਇਹ ਜਦੋਂ ਕਰਦਾ ਏ ਪੁੱਠੀ ਗੱਲ ਕਰਦਾ ਏ। ਸ਼ਰਮ ਦਾ ਇਸ ਬੰਦੇ ਨੂੰ ਘਾਟਾ। ਅੱਗੇ ਵੀ ਗੱਲਾਂ ਇਹ ਕਰਦੇ ਰਹਿੰਦੇ ਆ, ਮੈਂ ਮੰਜਾ ਬੁਣਦਾ ਏ, ਮੈਂ ਦਰਖਤ ਤੇ ਚੜ੍ਹ ਜਾਂਦਾ ਏ, ਮੈਂ ਥੱਲੇ ਆਹ ਕਰ ਲੈਣਾ, ਮੈਂ ਦੂਜਾ ਕਰ ਲੈਣਾ, ਪਰ ਅੱਜ ਤਾਂ ਐਡੀ ਸੀਰੀਅਸਲੀ ਇਹਨਾਂ ਨੇ, ਮੈਂ ਹੈਰਾਨ ਹੋ ਗਿਆ ਜਦੋਂ ਇਹਨਾਂ ਨੇ ਅੱਜ ਕੇ ਸਰਜੀਕਲ ਸਟ੍ਰਾਈਕ। ਚੰਨੀ ਸਾਹਿਬ, ਕਿਸੇ ਪਾਰਟੀ ਨੇ ਨਹੀਂ, ਕਿਸੇ ਸਰਕਾਰ ਨੇ ਨਹੀਂ, ਮਿਲਟਰੀ ਫੌਜ ਦੇ ਜਰਨੈਲ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਚੰਨੀ ਸਾਹਿਬ, ਕਿਸੇ ਪੋਲਿਟਿਕਸ, ਕਿਸੇ ਪੋਲੀਟੀਕਲ ਪਾਰਟੀ ਨੇ ਨਹੀਂ, ਫੌਜ ਦੇ ਜਰਨੈਲਾਂ ਨੇ ਮੂਹਰੇ ਆ ਕੇ ਗੱਲ ਕਹੀ ਸੀ ਵੀ ਅਸੀਂ ਸਰਜੀਕਲ ਸਟ੍ਰਾਈਕ ਕੀਤੀ ਆ। ਇਹੀ ਰਾਜਾ ਵੜਿੰਗ ਸਾਹਿਬ ਜਦੋਂ ਵਕਫ ਬੋਰਡ ਦੇ ਉੱਤੇ ਡਿਬੇਟ ਹੋ ਰਿਹਾ ਸੀ, ਇਹ ਕਹਿ ਰਹੇ ਸੀ ਮੈਂ ਇੱਕ ਸਰਦਾਰ। ਉਹ ਸਰਦਾਰ ਤੁਸੀਂ ਕਿਹੜੇ ਪਾਸਿਓਂ ਸਰਦਾਰ ਹੋਏ? ਜਿਹੜੇ ਕਹਿੰਦੇ ਅਸੀਂ ਸਰਦਾਰ, ਡੁੱਬ ਕੇ ਮਰ ਜਾਓ ਤੁਸੀਂ ਇਹੋ ਜਿਹੇ ਸਰਦਾਰ, ਜਿਹੜੇ ਤੁਸੀਂ ਸਾਡੇ ਗੁਰੂਆਂ ਨੂੰ ਜਿਨ੍ਹਾਂ ਨੂੰ ਤਸੀਹੇ ਦਿੱਤੇ, ਉਹ ਮੁਗਲਾਂ ਦੇ ਨਾਲ ਉਹਨਾਂ ਦੇ ਵੰਸ਼ਾਂ ਨਾਲ ਖੜੇ ਹੋ ਗਏ ਤੁਸੀਂ। ਜਿਹੜੀਆਂ ਜ਼ਮੀਨਾਂ ਉਹਨਾਂ ਨੇ ਦੱਬੀਆਂ ਹੋਈਆਂ ਸਾਰੀਆਂ ਵਕਫ ਬੋਰਡ ਦੇ ਵਿੱਚ, ਹਰ ਜ਼ਮੀਨ ਦੱਬੀ ਹੋਈ ਆ ਵਕਫ ਬੋਰਡ ਦੇ ਵਿੱਚ, ਕਬਜ਼ੇ ਕੀਤੇ ਹੋਏ ਆ। ਇਹ ਵੜਿੰਗ ਸਾਹਿਬ, ਇਹ ਚੰਨੀ ਸਾਹਿਬ, ਇਹ ਕਾਂਗਰਸੀਓ, ਦੱਸੋ ਕੋਈ ਵੀ ਕਾਂਗਰਸ ਦਾ ਲੀਡਰ ਬੋਲੇ ਅੱਜ ਵੀ ਤੁਸੀਂ ਚੰਨੀ ਨਾਲ ਖੜੇ ਹੋ, ਰਾਜਾ ਵੜਿੰਗ ਨਾਲ ਖੜੇ ਹੋ? ਜਿਹੜੇ ਸਰਦਾਰ ਕਹਿੰਦੇ ਸੀ ਵੀ ਅਸੀਂ ਮੁਗਲਾਂ ਦੇ ਨਾਲ ਆ, ਉਸ ਪਾਰਲੀਮੈਂਟ 'ਚ ਤੁਹਾਨੂੰ ਇਸ ਕਰਕੇ ਭੇਜਿਆ ਵੀ ਤੁਸੀਂ ਠੋਕ ਵਜਾ ਕੇ ਕਹੋ ਵੀ ਅਸੀਂ ਮੁਗਲਾਂ ਨਾਲ ਆ। ਤੁਸੀਂ ਭੁੱਲ ਗਏ ਆਪਣੇ ਗੁਰੂਆਂ ਨੂੰ, ਉਹ ਗੁਰੂਆਂ ਦੀਆਂ ਕੁਰਬਾਨੀਆਂ ਨੂੰ ਭੁੱਲ ਗਏ ਤੁਸੀਂ। ਜੋ ਰਾਹੁਲ ਗਾਂਧੀ ਜੀ ਪਿਛਲੇ ਦਿਨਾਂ 'ਚ ਹਰ ਜਗ੍ਹਾ ਕਹਿੰਦੇ ਆ, ਉਹਨਾਂ ਨੇ ਇਹ ਗੱਲ ਗੁਜਰਾਤ 'ਚ ਵੀ ਕਹੀ, ਆਪਣੇ ਜਿੱਥੇ ਵੀ ਜ਼ਿਲ੍ਹਾ ਪ੍ਰਧਾਨ, CWC, ਹਰ ਜਗ੍ਹਾ ਕਹਿੰਦੇ ਆ ਵੀ ਕਾਂਗਰਸ ਦੇ ਵਿੱਚ ਅਸੀਂ ਕੀ ਕਰਦੇ ਆ ਵੀ ਜਿਹੜਾ ਰੇਸ ਦਾ ਘੋੜਾ ਹੁੰਦਾ ਉਹਨੂੰ ਅਸੀਂ ਵਿਆਹ 'ਚ ਭੇਜ ਦਿੰਨੇ ਆ, ਨੱਚਣ ਵਾਲੇ ਦੇ ਘੋੜੇ ਦੀ ਥਾਂ ਜਿਹੜਾ ਨੱਚਣ ਵਾਲਾ ਘੋੜਾ ਹੁੰਦਾ ਉਹਨੂੰ ਅਸੀਂ ਰੇਸ 'ਚ ਭੇਜ ਦਿੰਨੇ ਆ। ਇੱਕ ਉਹਨੇ ਲੰਗੜੇ ਘੋੜੇ ਦੀ ਵੀ ਗੱਲ ਕੀਤੀ, ਪਰ ਉਹਨਾਂ ਨੇ ਇੱਕ ਗੱਲ ਛੱਡ ਗਏ ਵੀ ਸਾਡੇ ਕੋਲ ਗਧੇ ਵੀ ਨੇ, ਇਹ ਸ਼੍ਰੇਣੀ ਗਧਿਆਂ ਦੀ ਆ। ਮੈਂ ਕਹਿਣਾ ਨਹੀਂ ਚਾਹੁੰਦਾ, ਮੈਂ ਬੜਾ ਇਹ ਮਨ ਦੁਖੀ ਕਰਕੇ ਇਹ ਸ਼ਬਦ ਵਰਤ ਰਿਹਾ। ਇਹ ਇਸੇ ਕਰਕੇ ਰੱਖੇ ਹੋਏ ਨੇ ਵੀ ਜਦੋਂ ਲੋੜ ਪਵੇ, ਕਿਉਂਕਿ ਜਿਹੜਾ ਰੇਸ ਦਾ ਘੋੜਾ ਏ ਉਹ ਕਦੇ ਗੁਲਾਮ ਨਹੀਂ ਹੋ ਸਕਦਾ, ਉਹ ਕਦੇ ਇਹਨਾਂ ਦੀ ਆਹ ਗੱਲ ਨਹੀਂ ਕਹਿ ਸਕਦਾ। ਇਹ ਉਹ ਚਰਨਜੀਤ ਚੰਨੀ ਆ, ਮੈਂ ਜਿਨ੍ਹਾਂ ਦੀ ਗੱਲ ਕਰਨ ਲੱਗਿਆ, ਮੈਂ ਪਹਿਲਾਂ ਬੜਾ ਸੋਚਿਆ ਵੀ ਇੱਕ ਪੰਜਾਬ ਦਾ ਸਾਡਾ ਮੁੱਖ ਮੰਤਰੀ ਰਿਹਾ ਕਿਸੇ ਵੇਲੇ, ਵੀ ਗੱਲ ਕਰੀਏ ਨਾ ਕਰੀਏ, ਪਰ ਜਦੋਂ ਦੇਖਿਆ ਵੀ ਇਸ ਗੱਲ ਨੂੰ ਇਸ ਤਰੀਕੇ ਨਾਲ ਪਾਕਿਸਤਾਨ ਦੇ ਵਿੱਚ ਸਾਰੇ ਚੈਨਲਾਂ ਤੇ ਟ੍ਰੈਂਡਿੰਗ ਕਰ ਰਿਹਾ ਹੈ, ਸਾਰੇ ਚੈਨਲਾਂ ਤੇ ਦੋ, ਮੈਂ ਦੂਜੇ ਦੀ ਵੀ ਗੱਲ ਕਰੂੰਗਾ ਜਿਹੜੀ ਕਰ ਰਿਹਾ, ਸਾਰੇ ਮੇਨ ਪੇਪਰਾਂ ਦੇ ਵਿੱਚ ਸਭ ਤੇ ਚਰਨਜੀਤ ਚੰਨੀ ਤੇ ਰਾਜਾ ਵੜਿੰਗ ਬੈਠੇ ਆ। ਚਰਨਜੀਤ ਚੰਨੀ ਖਾਸ ਤੌਰ ਤੇ ਉਹੀ ਚਰਨਜੀਤ ਚੰਨੀ ਆ, ਜਦੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਰਾ ਕਰਜ਼ਾ ਮਾਫ ਕਰਨ, ਫੌਜ ਦੇ 2% ਹੋਰ ਵਧਾਉਣ ਲਈ ਫੌਜ 'ਚ ਭਰਤੀ, ਪੈਰਾਮਿਲਟਰੀ ਫੋਰਸਿਸ ਵਧਾਉਣ ਲਈ, ਹੋਰ ਏਮਸ ਦੇਣ ਲਈ, ਹੋਰ ਗੋਬਿੰਦਗੜ੍ਹ ਨੂੰ ਜਿਹੜਾ ਸਟੀਲ ਹੱਬ ਬਣਾਉਣ ਲਈ, ਹੋਰ ਬੜਾ ਕੁਝ, ਮੈਂ ਕੱਲੀ ਕੱਲੀ ਗੱਲ ਹਜੇ ਸਭ ਨੂੰ ਪਤਾ ਏ। ਜਦੋਂ ਉਹ ਦੇਣ ਜਾ ਰਹੇ ਸੀ ਫਿਰੋਜ਼ਪੁਰ, ਉਹਨਾਂ ਨੂੰ ਐਜ਼ ਏ ਮੁੱਖ ਮੰਤਰੀ ਇਹਨਾਂ ਨੇ ਪਹਿਲੀ ਗੱਲ ਰਿਸੀਵ ਨਹੀਂ ਕੀਤਾ, ਫਿਰ ਉਹਨਾਂ ਨੂੰ ਰਾਹ ਤੇ ਰੋਕਿਆ ਵੀ ਉਹ ਕੋਈ ਚੀਜ਼ ਪੰਜਾਬ ਨੂੰ ਜਾ ਕੇ ਕਿਤੇ ਐਲਾਨ ਨਾ ਕਰ ਦੇਣ। ਐਨ 2022 ਦੀ ਗੱਲ ਆ ਇਹ। ਦੂਜੀ ਗੱਲ, ਮੀਂਹ ਪੈ ਰਿਹਾ ਤੇ ਬਿਲਕੁਲ ਪਾਕਿਸਤਾਨ ਦੇ ਟਾਰਗੇਟ ਤੇ ਫਿਰੋਜ਼ਪੁਰੋਂ ਜਿਵੇਂ ਸਮਝ ਲਓ ਮਿਜ਼ਾਈਲ ਜਾਂ ਟੈਂਕ ਦਾ ਗੋਲਾ ਬਹੁਤ ਦੂਰ ਦੀ ਗੱਲ ਆ, ਲਾਂਚਰ ਜਿੱਥੋਂ ਆ ਸਕਦਾ ਸੀਗਾ ਉਸ ਰੇਂਜ 'ਚ ਪ੍ਰਾਈਮ ਮਿਨਿਸਟਰ ਨੂੰ, ਉਹਨਾਂ ਦੇ ਕਾਫਲੇ ਨੂੰ ਪੁਲ ਤੇ ਖੜਾ ਕੀਤਾ। ਤੇ ਮੈਂ ਅੱਜ ਇਹ ਰਹਿ ਕਿਵੇਂ ਗਿਆ ਉਸ ਵੇਲੇ ਜਦੋਂ ਇਹ ਗੱਲ ਹੋਈ, ਇਨਕੁਆਇਰੀ ਚੱਲੀ 1 ਸਾਲ ਲਈ। ਚਰਨਜੀਤ ਚੰਨੀ, ਜਦੋਂ ਇਹਨਾਂ ਦੀਆਂ ਟਿਕਟਾਂ ਦੇਖੋਗੇ, ਮੈਂ ਅੱਜ ਇਹਦੀ ਮੰਗ ਵੀ ਕਰੂੰਗਾ, ਮੀਡੀਆ ਰਾਹੀਂ ਵੀ ਚਿੱਠੀ ਵੀ ਲਿਖੂੰਗਾ ਬਈ ਇਹ 1 ਸਾਲ ਤੋਂ ਉੱਤੇ ਉਸ ਵੇਲੇ ਅਮਰੀਕਾ ਵਿੱਚ ਫਰਾਰ ਰਹੇ, ਭੱਜੇ ਰਹੇ। ਤੇ ਤੀਜੀ ਅੱਜ ਜਿਹੜੀ ਗੱਲ ਕੀਤੀ ਆ ਉਹ ਵੀ CWC, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਾਂਗਰਸ ਵਰਕਿੰਗ ਕਮੇਟੀ ਦੀ ਜਿੱਥੇ 2 ਦਿਨਾਂ ਦਾ ਜਾਂ ਉਹਨਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਹੁਣ, ਉਹਨਾਂ ਦੇ ਲਈ ਸਪੈਸ਼ਲ ਪ੍ਰੈਸ ਕਾਨਫਰੰਸ ਅਰੇਂਜ ਕੀਤੀ। ਉਹਦੇ ਵਿੱਚ ਦੋਨੋਂ ਬੰਦੇ ਬਾਰਡਰ ਦੇ ਬੈਠੇ ਸੀ, ਇੱਕ ਪਾਸੇ ਪਾਇਲਟ ਸਾਹਿਬ ਸਚਿਨ ਪਾਇਲਟ ਜਿਹੜੇ ਰਾਜਸਥਾਨ ਬਾਰਡਰ ਪੈਂਦਾ ਏ ਉਹ ਬੈਠੇ ਸੀ, ਨਾਲ ਇਹਨਾਂ ਦੇ ਚਰਨਜੀਤ ਚੰਨੀ ਜਿਹੜਾ ਸਭ ਤੋਂ ਅਹਿਮ ਪੰਜਾਬ ਦਾ ਬਾਰਡਰ ਦੇ ਲੋਕ ਨੇ ਉਹ ਬੈਠੇ ਸੀ। ਤੇ ਉਹਨੇ ਕਿਹਾ ਕਿ ਦੇਖੋ, ਮੈਂ ਸਮਝਦਾ ਸ਼ਰਮ ਦਾ ਇਸ ਬੰਦੇ ਨੂੰ ਘਾਟਾ, ਅੱਗੇ ਵੀ ਗੱਲਾਂ ਇਹ ਕਰਦੇ ਰਹਿੰਦੇ ਆ, ਮੈਂ ਮੰਜਾ ਬੁਣਦਾ ਏ, ਮੈਂ ਦਰਖਤ ਤੇ ਚੜ੍ਹ ਜਾਂਦਾ ਏ, ਮੈਂ ਥੱਲੇ ਆਹ ਕਰ ਲੈਣਾ, ਮੈਂ ਦੂਜਾ ਕਰ ਲੈਣਾ, ਪਰ ਅੱਜ ਤਾਂ ਐਡੀ ਸੀਰੀਅਸਲੀ ਇਹਨਾਂ ਨੇ, ਮੈਂ ਹੈਰਾਨ ਹੋ ਗਿਆ ਜਦੋਂ ਇਹਨਾਂ ਨੇ ਅੱਜ ਕਿਹਾ ਸਰਜੀਕਲ ਸਟ੍ਰਾਈਕ। ਚੰਨੀ ਸਾਹਿਬ, ਕਿਸੇ ਪਾਰਟੀ ਨੇ ਨਹੀਂ, ਕਿਸੇ ਸਰਕਾਰ ਨੇ ਨਹੀਂ, ਮਿਲਟਰੀ ਫੌਜ, ਫੌਜ ਦੇ ਜਰਨੈਲ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਚੰਨੀ ਸਾਹਿਬ, ਕਿਸੇ ਪੋਲਿਟਿਕਸ, ਕਿਸੇ ਪੋਲੀਟੀਕਲ ਪਾਰਟੀ ਨੇ ਨਹੀਂ, ਫੌਜ ਦੇ ਜਰਨੈਲਾਂ ਨੇ ਮੂਹਰੇ ਆ ਕੇ ਗੱਲ ਕਹੀ ਸੀ ਵੀ ਅਸੀਂ ਸਰਜੀਕਲ ਸਟ੍ਰਾਈਕ ਕੀਤੀ ਆ। ਤੁਸੀਂ ਭੁੱਲ ਗਏ ਵੀ ਕਿਸ ਤਰੀਕੇ ਨਾਲ ਸਾਡੇ ਲੜਾਕੂ ਜਹਾਜ਼ ਉੱਥੇ ਜਾ ਕੇ ਬਾਲਾਕੋਟ ਦੇ ਵਿੱਚ ਇਹ ਸਾਰਾ ਕੁਝ ਹੋਇਆ। ਉਦੋਂ ਬਾਅਦ ਸਾਡਾ ਪਾਇਲਟ ਵੀ ਆ ਜਿਹੜਾ, ਉਹ ਵੀ ਦੁਸ਼ਮਣਾਂ ਦੇ ਜਿਹੜਾ ਉਹ ਹੱਥ ਆਇਆ, ਕਿਸ ਤਰੀਕੇ ਨਾਲ ਉਹਦੇ ਪਿੱਛੇ ਕਿਵੇਂ ਮੋਦੀ ਸਾਹਿਬ ਨੇ ਆਪਣੀ ਤਾਕਤ ਨਾਲ ਸਾਰੇ ਦੁਨੀਆ ਦੇ ਵਿੱਚ ਆਪਣੀ ਜਿਹੜੀ ਆ ਉਹ ਡਿਪਲੋਮੈਸੀ ਨਾਲ ਉਹ ਪਾਇਲਟ ਨੂੰ ਵੀ ਵਾਪਸ ਲੈ ਕੇ ਆਂਦਾ। ਤੁਸੀਂ ਭੁੱਲ ਗਏ ਸਾਰੀਆਂ ਗੱਲਾਂ ਇਹ ਵੀ ਉਹ ਕਿੱਥੇ ਪਾਇਲਟ ਸੀਗਾ ਤੇ ਕਿੱਥੋਂ ਲੈ ਆਂਦਾ ਸੀ ਤੇ ਕਿੱਥੇ ਉਹਨੇ ਸਟ੍ਰਾਈਕ ਕੀਤੀ ਸੀ। ਤੁਸੀਂ ਐਨ ਮੌਕੇ ਤੇ ਅੱਜ ਇਸ ਗੱਲ ਦਾ, ਮੈਂ ਤਾਂ ਇਹ ਕਹੂੰਗਾ ਵੀ ਇਹਨਾਂ ਨੂੰ ਸਭ ਤੋਂ ਪਹਿਲਾਂ ਮੈਂ ਡਿਮਾਂਡ ਕਰਦਾ ਐਨਆਈਏ ਨੂੰ, ਐਨਆਈਏ ਦੀ ਇਹਦੇ ਉੱਤੇ ਇਨਕੁਆਇਰੀ ਹੋਣੀ ਚਾਹੀਦੀ ਹੈ। ਚਰਨਜੀਤ ਚੰਨੀ ਨੇ ਜਦੋਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਰੋਕਿਆ ਉਦੋਂ ਵੀ, ਤੇ ਹੁਣ ਐਨ ਇਸ ਮੌਕੇ ਰਾਹੁਲ ਗਾਂਧੀ ਦੇ ਕਹਿਣ ਤੇ, ਸ਼੍ਰੀਮਤੀ ਸੋਨੀਆ ਗਾਂਧੀ ਜੀ ਦੇ ਕਹਿਣ ਤੇ, ਸ਼੍ਰੀ ਆਪਣੇ ਖੜਗੇ ਸਾਹਿਬ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਕਹਿਣ ਤੇ, ਤੇ ਪ੍ਰਿਯੰਕਾ ਗਾਂਧੀ ਦੇ ਕਹਿਣ ਤੇ ਇਹ ਖਾਸ ਪ੍ਰੈਸ ਕਾਨਫਰੰਸ ਕੀਤੀ ਤੇ ਆਪਣਾ ਜਿਹੜਾ ਉਹਨਾਂ ਨਾਲ ਰਲੇ ਹੋਏ ਨੇ, ਜਿਹੜੇ ਦੇਸ਼ ਦੇ ਖਿਲਾਫ ਜੰਗ ਲਾਉਣ ਦੀ ਗੱਲ ਰਾਹੁਲ ਗਾਂਧੀ ਨੇ ਕੀਤੀ, ਉਹ ਆਪਣੇ ਜਿਹੜੇ ਇਹ ਲੀਡਰ ਰੱਖੇ ਹੋਏ ਨੇ, ਨਕਾਰਾ ਲੀਡਰ, ਉਹਨਾਂ ਤੋਂ ਇਹ ਗੱਲਾਂ ਕਹਾਈਆਂ। ਇਸ ਗੱਲ ਦਾ ਦੇਸ਼ 'ਚ ਨਹੀਂ ਕੋਈ ਫਰਕ, ਦੇਸ਼ 'ਚ ਕੋਈ ਫਰਕ ਨਹੀਂ, ਕਿਉਂਕਿ ਇਹ ਨਕਾਰੇ ਹੋਏ ਲੋਕ ਨੇ। ਪਰ ਦੁਸ਼ਮਣ ਦੇਸ਼ ਨੂੰ ਐਡਾ ਵੱਡਾ ਹਥਿਆਰ ਦੇਤਾ ਕਿ ਜਿਹੜਾ ਮੈਂ ਸਮਝਦਾ ਅਮਰੀਕਾ 'ਚ ਵੀ ਜਾਂ ਇਜ਼ਰਾਈਲ 'ਚ ਵੀ ਜਾਂ ਰਸ਼ੀਆ 'ਚ ਵੀ ਉਹ ਐਡਾ ਵੱਡਾ ਹਥਿਆਰ ਤਿਆਰ ਨਹੀਂ ਹੋ ਸਕਦਾ ਜਿਹੜਾ ਇਹਨਾਂ ਨੇ ਆਪਣੇ ਸ਼ਬਦਾਂ ਨਾਲ ਹਥਿਆਰ ਜਿਹੜਾ ਇਹ ਪਾਕਿਸਤਾਨ ਨੂੰ, ਸਾਡੇ ਦੁਸ਼ਮਣਾਂ ਨੂੰ ਦੇਤਾ। ਯਾਰ ਇਹਨਾਂ ਨੂੰ ਚਾਅ ਚੜ੍ਹ ਜਾਂਦਾ, ਇਹ ਕਰਦੇ ਕੀ ਨੇ? ਅੱਜ ਰਾਜਾ ਵੜਿੰਗ ਸਾਹਿਬ ਪਤਾ ਨਹੀਂ ਕਿਸ ਭਾਵਨਾ 'ਚ ਉਹ ਗੱਲ ਕਰ ਗਏ, ਮੈਨੂੰ ਸਮਝ ਨਹੀਂ ਆਈ। ਮੈਂ ਉਦੋਂ ਵੀ ਰੋਕ ਕੇ ਉੱਤੇ ਕਿਹਾ ਸੀ ਵੀ ਕਾਂਗਰਸ ਦੇ ਪ੍ਰਧਾਨ, ਮੈਂ ਨਾਂ ਨਹੀਂ ਲਿਆ ਸੀ, ਪਰ ਅੱਜ ਮੈਂ ਲੈਣਾ। ਇਹੀ ਰਾਜਾ ਵੜਿੰਗ ਸਾਹਿਬ ਜਦੋਂ ਵਕਫ ਬੋਰਡ ਦੇ ਉੱਤੇ ਡਿਬੇਟ ਹੋ ਰਿਹਾ ਸੀ, ਇਹ ਕਹਿ ਰਹੇ ਸੀ ਮੈਂ ਇੱਕ ਸਰਦਾਰ। ਉਹ ਸਰਦਾਰ, ਤੁਸੀਂ ਕਿਹੜੇ ਪਾਸਿਓਂ ਸਰਦਾਰ ਹੋਏ? ਤੁਹਾਨੂੰ ਭੁੱਲ ਗਏ ਇਹ ਮੁਗਲ, ਭੁੱਲ ਗਏ ਤੁਹਾਨੂੰ ਜਿਨ੍ਹਾਂ ਦੇ ਖਾਤਰ ਤੁਸੀਂ ਗਰਜ ਗਰਜ ਕੇ ਪਾਰਲੀਮੈਂਟ ਦੇ ਵਿੱਚ ਗੱਲ ਕਰ ਰਹੇ ਸੀ, ਇਹ ਮੁਗਲਾਂ ਖਾਤਰ। ਉਹ ਸਾਡੇ ਗੁਰੂ, ਸਾਡੇ ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਜੀ ਤੇ ਫਤਿਹ ਸਿੰਘ ਜੀ, ਜ਼ੋਰਾਵਰ ਸਿੰਘ ਜੀ ਤੇ ਫਤਿਹ ਸਿੰਘ ਛੋਟੇ ਸਾਹਿਬਜ਼ਾਦੇ, ਕੋਈ ਉਹ ਤਾਂ ਕਿੰਨੀਆਂ ਉਮਰਾਂ ਸੀ, ਤੁਸੀਂ ਅੱਜ ਸਿਰ ਝੁਕਾਤਾ ਪੱਗਾਂ ਸਿਰ ਤੇ ਬੰਨ੍ਹ ਕੇ। ਜਦੋਂ ਅੰਦਰ ਜਾਣ ਲੱਗੇ ਪਹਿਲਾਂ ਸਿਰ ਨਹੀਂ ਉਹਨਾਂ ਨੇ ਆਪਣੀ ਜੁੱਤੀ ਅੰਦਰ ਕੀਤੀ ਵੀ ਸਿਰ ਨਹੀਂ ਝੁਕਾਉਣਾ ਇਹ ਮੁਗਲਾਂ ਅੱਗੇ। ਅੱਜ ਤੁਸੀਂ ਕਹਿੰਦੇ ਹੋ ਇਹ ਮੁਗਲਾਂ ਖਾਤਰ ਅਸੀਂ ਜ਼ਮੀਨਾਂ ਵੀ ਦਿੱਤੀਆਂ, ਅਸੀਂ ਸਰਦਾਰਾਂ ਨੇ ਜ਼ਮੀਨਾਂ ਦਿੱਤੀਆਂ, ਮੈਂ ਸਰਦਾਰ। ਅਰੇ ਤੁਸੀਂ ਸਰਦਾਰ? ਗੁਰੂ ਤੇਗ ਬਹਾਦਰ ਜੀ ਇਸੇ ਦਿੱਲੀ 'ਚ ਕਿਸ ਤਰੀਕੇ ਨਾਲ ਉਹਨਾਂ ਨਾਲ ਇਹ ਮੁਗਲਾਂ ਨੇ, ਭੁੱਲ ਗਏ ਤੁਸੀਂ? ਭੁੱਲ ਗਏ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨਾਲ, ਉਹਨਾਂ ਦੇ ਵੱਡੇ ਸਾਹਿਬਜ਼ਾਦਿਆਂ ਨਾਲ? ਆ ਮੈਂ ਭਾਈ ਮਤੀ ਦਾਸ, ਭਾਈ ਦਿਆਲਾ ਜੀ, ਭਾਈ ਤਾਰੂ ਜੀ, ਇਹ ਸਾਰਾ ਕੁਝ ਤੁਸੀਂ ਇਹ ਜਮਾ ਭੁੱਲ ਗਏ। ਮੈਂ ਹੁਣੀ ਇਤਿਹਾਸ ਦੇਖ ਰਿਹਾ ਸੀ ਵੀ ਕੀ ਕੀ ਇਹਨਾਂ ਨਾਲ ਸਾਰਿਆਂ ਨਾਲ, ਕਿਸੇ ਨੂੰ ਮਤਲਬ ਸਿਰ ਤੋਂ ਲੈ ਕੇ ਥੱਲੇ ਤੱਕ ਆਰਿਆਂ ਨਾਲ ਪਾੜਿਆ ਗਿਆ ਇਹ ਮੁਗਲਾਂ ਨੇ, ਜਿਨ੍ਹਾਂ ਦੀ ਤੁਸੀਂ ਹਮਾਇਤ ਕਰ ਰਹੇ ਹੋ। ਉਬਲੇ ਹੋਏ ਪਾਣੀਆਂ 'ਚ, ਦੇਗਾਂ 'ਚ ਇਹਨਾਂ ਨੂੰ ਪਾਇਆ ਗਿਆ, ਉਬਾਲਿਆ ਗਿਆ। ਰੂੰ ਦੀ ਰੂੰ ਲੈ ਕੇ ਨਾ, ਰੂੰ ਉਹਨੂੰ ਅੱਗ ਲਾ ਕੇ ਉਹ ਰੂੰ ਦੀ ਚਰਖੀ ਨਾਲ ਬੰਨੇ ਗਏ ਤੇ ਉਹਨਾਂ ਨੂੰ ਉਸ ਤਸੀਹੇ ਦਿੱਤੇ ਗਏ। ਕਿਸ ਤਰੀਕੇ ਨਾਲ ਮਤੀ ਦਾਸ ਜੀ ਦੇ, ਤੁਹਾਨੂੰ ਭੁੱਲ ਗਏ ਕਿਵੇਂ ਅੰਗ ਅੰਗ ਕੱਟਿਆ ਇਹਨਾਂ ਨੇ। ਤੁਸੀਂ ਸਰਦਾਰ ਹੋ, ਤੁਸੀਂ ਕਾਂਗਰਸ ਪਾਰਟੀ ਨੂੰ ਵੀ ਜਿਹੜਾ ਹੈ ਉਹ ਮੈਂ ਸਮਝਦਾ ਇਹ ਗੱਲਾਂ ਨਾਲ ਆਪਣੇ ਆਪ ਨੂੰ ਤੇ ਕਾਂਗਰਸ ਪਾਰਟੀ ਨੂੰ ਸਭ ਨੂੰ ਤੁਸੀਂ ਇੱਕ ਸਭ ਤੋਂ ਵੱਡਾ ਗਦਾਰੀ ਦਾ, ਤੇ ਖਾਸ ਤੌਰ ਅਸੀਂ ਸਰਦਾਰ ਹਾਂ, ਤੁਸੀਂ ਕਿਹੜੇ ਸਰਦਾਰ ਹੋ? ਤੇ ਪੰਜਾਬ ਦੇ ਸਰਦਾਰ ਜਿਨ੍ਹਾਂ ਦੇ ਸਿਰਾਂ ਤੇ ਪੱਗਾਂ ਏ, ਉਹ ਅੱਜ ਵੀ ਬਾਰਡਰ ਤੇ ਖੜ ਕੇ ਇਹ ਮੁਗਲਾਂ ਦੇ ਮੂੰਹ ਮੋੜਨਗੇ। ਕੱਲ ਮੈਂ ਸੁਣ ਰਿਹਾ ਸੀ ਚੈਨਲਾਂ ਤੇ, ਜਦੋਂ ਟੀਵੀ ਚੈਨਲ ਪੁੱਛ ਰਹੇ ਸੀ ਬਾਰਡਰ ਵਾਲੇ ਜਿਨ੍ਹਾਂ ਦੇ ਸਿਰਾਂ ਤੇ ਸਰਦਾਰਾਂ ਦੇ ਪੱਗਾਂ ਏ, ਬਾਰਡਰ ਤੇ ਗੁਰਦਾਸਪੁਰ, ਤਰਨਤਾਰਨ, ਸ਼੍ਰੀ ਅੰਮ੍ਰਿਤਸਰ ਸਾਹਿਬ, ਉਹ ਕਹਿੰਦੇ ਜੀ ਜਦੋਂ ਲੜਾਈ ਸ਼ੁਰੂ ਹੋ ਤੁਸੀਂ ਕਿੱਥੇ ਜਾਓਗੇ? ਉਹ ਕਹਿੰਦੇ ਜੀ ਅਸੀਂ ਕਿੱਥੇ ਜਾਣਾ, ਅਸੀਂ ਚਾਅ ਨਾਲ ਟਰੈਕਟਰ ਟਰਾਲੀਆਂ ਦੇ ਵਿੱਚ ਬੰਬ ਭਰਾਂਗੇ, ਬਰੂਦ ਭਰਾਂਗੇ ਤੇ ਫੌਜ ਦੇ ਮੂਹਰੇ ਹੋਵਾਂਗੇ। ਉਹ ਕਹਿੰਦੇ ਪਹਿਲਾਂ ਸਾਡੇ ਦਾਦੇ, ਸਾਡੇ ਬਜ਼ੁਰਗ ਆਪਣੀਆਂ ਰੇਹੜੀਆਂ 'ਚ, ਬੈਲ ਗੱਡੀਆਂ ਜਿਹੜੀਆਂ ਬਲਦਾਂ ਦੀਆਂ ਰੇਹੜੀਆਂ, ਉਹਨਾਂ 'ਚ ਕਹਿੰਦਾ ਬੰਬ ਭਰ ਕੇ ਆਪਣੇ ਤੋਪਾਂ ਨੂੰ ਦੇਣ ਲਈ, ਅੱਗੇ ਸਪਲਾਈ ਕਰਨ ਲਈ, ਟੈਂਕਾਂ ਨੂੰ ਸਪਲਾਈ ਕਰਨ ਲਈ, ਉਹ ਕਹਿੰਦੇ ਬੰਬ ਲੈ ਕੇ ਜਾਂਦੇ, ਅਸੀਂ ਕਿੱਥੇ ਜਾਣਾ, ਹੁਣ ਤਾਂ ਸਾਡੇ ਕੋਲ ਹਰ ਚੀਜ਼ ਆ। ਤੇ ਇਸ ਕਰਕੇ ਤੁਸੀਂ ਸਰਦਾਰੀ, ਮੈਂ ਬਾਹਲਾ ਨਹੀਂ ਕਹਿਣਾ ਚਾਹੁੰਦਾ, ਅੱਜ ਤੁਹਾਡੀਆਂ ਉਹ ਵੀਡੀਓ, ਉਹ ਤੁਹਾਡੀਆਂ ਗੱਲਾਂ ਕੀਤੀਆਂ ਹੋਈਆਂ ਸਾਡੇ, ਤੁਹਾਨੂੰ ਤੁਸੀਂ ਥੋੜਾ ਜਿਹਾ ਤਾਂ ਸੋਚ ਲਏ ਵੀ ਕਿਵੇਂ ਇਹ ਮੁਗਲਾਂ ਦੀ ਗੱਲ ਕਰਦੇ ਹੋ ਤੁਸੀਂ, ਜਿਨ੍ਹਾਂ ਨੇ ਸਾਨੂੰ ਵੰਡਤਾ, ਜਿਨ੍ਹਾਂ ਨੇ ਸਾਡੇ ਕਤਲ ਕਰ ਕਰ। ਇਹ ਵੜਿੰਗ ਸਾਹਿਬ, ਇਹ ਚੰਨੀ ਸਾਹਿਬ, ਇਹ ਕਾਂਗਰਸੀਓ, ਦੱਸੋ ਕੋਈ ਵੀ ਕਾਂਗਰਸ ਦਾ ਲੀਡਰ ਬੋਲੇ ਅੱਜ ਵੀ ਤੁਸੀਂ ਚੰਨੀ ਨਾਲ ਖੜੇ ਹੋ, ਰਾਜਾ ਵੜਿੰਗ ਨਾਲ ਖੜੇ ਹੋ? ਜਿਹੜੇ ਸਰਦਾਰ ਕਹਿੰਦੇ ਸੀ ਵੀ ਅਸੀਂ ਮੁਗਲਾਂ ਦੇ ਨਾਲ ਆ, ਉਸ ਪਾਰਲੀਮੈਂਟ 'ਚ ਤੁਹਾਨੂੰ ਇਸ ਕਰਕੇ ਭੇਜਿਆ ਵੀ ਤੁਸੀਂ ਠੋਕ ਵਜਾ ਕੇ ਕਹੋ ਵੀ ਅਸੀਂ ਮੁਗਲਾਂ ਨਾਲ ਆ। ਤੁਸੀਂ ਭੁੱਲ ਗਏ ਆਪਣੇ ਗੁਰੂਆਂ ਨੂੰ, ਉਹ ਗੁਰੂਆਂ ਦੀਆਂ ਕੁਰਬਾਨੀਆਂ ਨੂੰ ਭੁੱਲ ਗਏ ਤੁਸੀਂ, ਉਹਨਾਂ ਦੇ ਸਾਹਿਬਜ਼ਾਦਿਆਂ ਨੂੰ, ਪਰਿਵਾਰਾਂ ਨੂੰ ਭੁੱਲ ਗਏ ਤੁਸੀਂ। ਆਹ ਦਿਨ ਦੇਖਣ ਨੂੰ ਉਹ ਤੁਹਾਨੂੰ ਸਿੱਖ ਬਣਾ ਕੇ ਗਏ ਸੀ।